ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਆਪਾਂ ਟੂ ਫੋਰ ਡੀ ਦੀ ਵਰਤੋਂ ਕਰਦੇ ਹਾਂ, ਇਹਦੀ ਸਹੀ ਡੋਜ਼ ਕਿੰਨੀ ਪਾਉਣੀ ਚਾਹੀਦੀ ਤਾਂ ਕਿ ਕਣਕ ਦਾ ਫਟਾਰਾ ਵੀ ਨਾ ਰੁਕੇ ਅਤੇ ਕਣਕ ਦਾ ਝਾੜ ਵੀ ਨਾ ਘਟੇ ਅਤੇ ਆਪਣੇ ਜਿਹੜੇ ਨਦੀਨ ਵੀ ਕੰਟਰੋਲ ਹੋ ਜਾਣ। ਉਹਦੇ ਨਾਲ ਹੀ ਜਿਹੜਾ ਦੋ ਤਿੰਨ ਸਵਾਲ ਸੀ ਕਿ ਇਹਨੂੰ ਆਪਾਂ ਕੋਰ ਕਣਕ 'ਤੇ ਵਰਤ ਸਕਦੇ ਜਾਂ ਫਿਰ ਪਾਣੀ ਲਾਉਣ ਤੋਂ ਕਿੰਨੇ ਦਿਨ ਬਾਅਦ ਇਹਦੀ ਵਰਤੋਂ ਕਰੀਏ, ਕਿੰਨੇ ਦਿਨ ਦੀ ਕਣਕ 'ਤੇ ਇਹਦੀ ਵਰਤੋਂ ਕਰ ਸਕਦੇ ਹਾਂ, ਕੀ ਆਪਾਂ ਇਹਨਾਂ ਨੂੰ ਗੁੱਲੀ ਡੰਡੇ ਵਾਲੇ ਨਦੀਨ ਨਾਸ਼ਕਾਂ ਦੇ ਨਾਲ ਇਹਨੂੰ ਮਿਕਸ ਕਰਕੇ ਸਪਰੇਅ ਕਰ ਸਕਦੇ ਜਾਂ ਨਹੀਂ, ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਇਹ ਫੇਸਬੁੱਕ 'ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ, ਤਾਂ ਕਿ ਕੋਈ ਵੀਰ ਗਲਤ ਡੋਜ਼ ਵਰਤ ਕੇ ਕਣਕ ਦਾ ਨੁਕਸਾਨ ਨਾ ਕਰ ਪਵੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਟੂ ਫੋਰਟੀ ਦੀ। ਜਿਹੜੀ ਕਿਸਾਨ ਵੀਰੋ ਤੁਸੀਂ ਸਾਹਮਣੇ ਕਣਕ ਦੇਖ ਰਹੇ, ਇਹ ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਇਹਦੇ ਉੱਪਰ ਆਪਾਂ ਟੂ ਫੋਰਟੀ ਜਿਹੜੀ ਅਠਵੰਜਾ ਪਰਸੈਂਟ ਵਾਲੀ ਅਮਾਈਨ ਸਾਲਟ ਵਾਲੀ ਆਉਂਦੀ ਹੈ, ਉਹਦੀ ਆਪਾਂ ਇਹਦੀ ਇੱਥੇ ਸਪਰੇਅ ਕੀਤੀ ਆ। ਤਾਂ ਇਹੀ ਆਪਾਂ ਲਗਾਤਾਰ ਸਪਰੇਅ ਕਰਦੇ ਹਾਂ। ਵੈਸੇ ਤਾਂ ਆਪਣੇ ਖੇਤ ਦੇ ਵਿੱਚ ਜਿਹੜੇ ਨਦੀਨ ਹੈ ਚੌੜੇ ਪੱਤੇ ਵਾਲੇ ਬਹੁਤ ਘੱਟ ਆ, ਤਾਂ ਵੈਸੇ ਵੀ ਆਪਾਂ ਜੇ ਇੱਕ ਗੱਲ ਕਰੀਏ ਵੀ ਟਾਵਾਂ ਟਾਵਾਂ ਵੀ ਆਪਾਂ ਨੂੰ ਬੂਟਾ ਨਜ਼ਰ ਆਉਂਦਾ ਤਾਂ ਸਪਰੇਅ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜਾ ਇਹਨਾਂ ਨਦੀਨਾਂ ਦਾ ਬੀਜ ਜ਼ਿਆਦਾ ਨਾ ਬਣੇ, ਕਿਉਂਕਿ ਜੇਕਰ ਆਪਾਂ ਇੱਕ ਸਾਲ ਵੀ ਇਹਨਾਂ ਦੀ ਗੁੱਲੀ ਡੰਡਾ ਹੋਵੇ ਚਾਹੇ ਚੌੜੇ ਪੱਤੇ ਵਾਲੇ, ਜੇਕਰ ਇੱਕ ਸਾਲ ਵੀ ਆਪਾਂ ਸਪਰੇਅ ਨਹੀਂ ਕਰਦੇ ਤਾਂ ਇਹ ਜਿਹੜੇ ਇਹਨਾਂ ਦਾ ਬੀਜ ਬਹੁਤ ਜ਼ਿਆਦਾ ਮਾਤਰਾ 'ਚ ਬਣਦਾ ਅਤੇ ਫਿਰ ਆਪਾਂ ਨੂੰ ਅੱਗੇ ਜਾ ਕੇ ਦਿੱਕਤ ਕਰਦਾ। ਤਾਂ ਹਮੇਸ਼ਾ ਚਾਹੇ ਥੋੜ੍ਹੇ ਹੋਣ ਨਦੀਨ ਚਾਹੇ ਜ਼ਿਆਦਾ ਹੋਣ, ਤਾਂ ਸਪਰੇਅ ਕੋਲੋਂ ਜਿਹੜਾ ਆਪਾਂ ਨਹੀਂ ਖੁੰਝਣਾ ਚਾਹੀਦਾ ਤਾਂ ਕਿ ਇਹਨਾਂ ਦਾ ਬੀਜ ਜਿਹੜਾ ਘੱਟ ਮਾਤਰਾ 'ਚ ਬਣੇ। ਸੋ ਆਪਾਂ ਜੇਕਰ ਡੋਜ਼ ਦੀ ਗੱਲ ਕਰੀਏ, ਵੈਸੇ ਤੁਸੀਂ ਦੋ ਸੌ ਤੋਂ ਲੈ ਕੇ ਢਾਈ ਸੌ ਐਮ ਐਲ ਤੱਕ ਜਿਹੜੀ ਅਠਵੰਜਾ ਪਰਸੈਂਟ ਵਾਲੀ ਡੋਜ਼ ਵਰਤ ਸਕਦੇ ਜੇ, ਤਾਂ ਆਪਾਂ ਤਾਂ ਇਹਦੀ ਦੋ ਸੌ ਐਮ ਐਲ ਵਰਤਦੇ ਅਤੇ ਆਪਾਂ ਨੂੰ ਬਹੁਤ ਵਧੀਆ ਇਹਦੇ ਰਿਜ਼ਲਟ ਦੇਖਣ ਨੂੰ ਮਿਲਦੇ। ਹੁਣ ਆਪਣੇ ਜਿਹੜੇ ਨਦੀਨ ਆ, ਕਿਉਂਕਿ ਆਪਾਂ ਤਿੰਨ ਦੋ ਤੋਂ ਤਿੰਨ ਸਾਲ ਲਗਾਤਾਰ ਵਰਤ ਰਹੇ ਹਾਂ, ਤਾਂ ਹੁਣ ਨਦੀਨ ਆਪਣੇ ਟਾਵਾਂ ਟਾਵਾਂ ਕੋਈ ਬੂਟਾ ਨਜ਼ਰ ਆਉਂਦਾ ਆਪਣੇ ਖੇਤ ਦੇ, ਕਿਉਂਕਿ ਕਾਫੀ ਜ਼ਿਆਦਾ ਤੱਕ ਇਹਨੂੰ ਕੰਟਰੋਲ ਕਰ ਲਿਆ। ਤਾਂ ਜੇਕਰ ਆਪਾਂ ਪੰਪ ਦੇ ਹਿਸਾਬ ਨਾਲ ਕਰੀਏ ਤਾਂ ਬੈਟਰੀ ਵਾਲੇ ਪੰਪ ਜਿਹੜਾ ਵੀਹ ਲੀਟਰ ਵਾਲਾ ਹੁੰਦਾ, ਉਹਦੇ ਵਿੱਚ ਤੁਸੀਂ ਕਿਸਾਨ ਵੀਰੋ ਇਹਦੀ ਡੋਜ਼ ਚਾਲੀ ਤੋਂ ਚਾਲੀ ਕੁ ਐਮ ਐਲ ਤੱਕ ਪਾ ਸਕਦੇ ਅਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜੇਕਰ ਤੁਸੀਂ ਆਪਾਂ ਜਿਹੜਾ ਪੈਟਰੋਲ ਵਾਲਾ ਹੁੰਦਾ, ਜਿਹਨੂੰ ਭੂੰਡਾ ਵੀ ਕਹਿ ਦਿੰਦੇ ਹਾਂ, ਜੇਕਰ ਉਹ ਵਰਤਦੇ ਤਾਂ ਉਹਦੇ ਵਿੱਚ ਕਿਸਾਨ ਭਰਾਵੋ ਤੁਸੀਂ ਪੰਤਾਲੀ ਐਮ ਐਲ ਤੱਕ ਇਹਦੀ ਡੋਜ਼ ਪਾ ਸਕਦੇ ਜੇ। ਤਾਂ ਆਪਾਂ ਨੂੰ ਇਹਦੀ ਗੱਲ ਆ ਜਾਂਦੀ ਕਿੰਨਾ ਪਾਣੀ ਲਾਉਣਾ ਚਾਹੀਦਾ, ਅਤੇ ਚਾਰ ਤੋਂ ਪੰਜ ਚਾਰ ਕੁ ਪੰਪ ਜੇਕਰ ਆਪਾਂ ਦੂਸਰੇ ਲਾ ਦਈਏ ਜਿਹੜੇ ਪੈਟਰੋਲ ਵਾਲੇ ਆ, ਅਤੇ ਚਾਰ ਪੰਜ ਆਪਾਂ ਜਿਹੜੀਆਂ ਇਹ ਪੰਪ ਲਾ ਦਈਏ ਜਿਹੜੇ ਬੈਟਰੀ ਵਾਲੇ ਆ, ਤਾਂ ਬਹੁਤ ਪਾਣੀ ਸੌ ਤੋਂ ਸਵਾ ਸੌ ਲੀਟਰ ਪਾਣੀ ਲੱਗ ਜੇ ਤਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਨਦੀਨ ਚੌੜੇ ਪੱਤੇ ਵਾਲੇ ਕੰਟਰੋਲ ਹੋ ਜਾਂਦੇ ਆ।
ਹੁਣ ਗੱਲ ਆ ਜਾਂਦੀ ਬਈ ਇਹਨੂੰ ਕੋਰ ਕਣਕ 'ਤੇ ਆਪਾਂ ਵਰਤ ਸਕਦੇ ਜਾਂ ਨਹੀਂ, ਤਾਂ ਕਿਸਾਨ ਵੀਰ ਇਹਨੂੰ ਕੋਰ 'ਤੇ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਅਤੇ ਕੋਰ 'ਤੇ ਸਪਰੇਅ ਕਰਨ ਤੋਂ ਬਾਅਦ ਆਪਾਂ ਨੂੰ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਕਣਕ ਨੂੰ ਪਾਣੀ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਜਿਹੜੀ ਆਪਣੀ ਕਣਕ ਪੀਲਾਪਣ ਜ਼ਿਆਦਾ ਦਿਖਾਊ ਜੇਕਰ ਆਪਾਂ ਲੰਮੇ ਸਮੇਂ ਤੱਕ ਇਹਨੂੰ ਸਪਰੇਅ ਕਰਕੇ ਰੱਖਾਂਗੇ। ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਵੀ ਇਕੱਲਾ ਚੌੜੇ ਪੱਤੇ ਵਾਲੇ ਨਦੀਨਾਂ ਵਾਸਤੇ ਬਣਿਆ, ਅਤੇ ਕਿਸਾਨ ਵੀਰੋ ਜੇਕਰ ਆਪਾਂ ਇਹ ਕਣਕ 'ਤੇ ਵੀ ਕਾਫੀ ਜ਼ਿਆਦਾ ਪ੍ਰਭਾਵ ਪਾਉਂਦਾ ਜੇਕਰ ਇਹਦੀ ਡੋਜ਼ ਵੱਧ ਘੱਟ ਹੋ ਜੇ। ਤਾਂ ਪਹਿਲੇ ਨੰਬਰ 'ਤੇ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਿਆ ਕਰੋ, ਜਦੋਂ ਆਪਾਂ ਪਹਿਲਾ ਪਾਣੀ ਲਾ ਲੈਂਦੇ ਹਾਂ ਅਤੇ ਸੱਤ ਤੋਂ ਅੱਠ ਦਿਨ ਬਾਅਦ ਪਹਿਲੇ ਪਾਣੀ ਤੋਂ ਜਦੋਂ ਥੋੜ੍ਹਾ ਬਹੁਤ ਪੈਰ ਧਰਾਵਾ ਜ਼ਮੀਨ 'ਚ ਹੋ ਜਾਂਦਾ ਤਾਂ ਉਦੋਂ ਇਹਦੀ ਸਪਰੇਅ ਕਰੋ। ਇੱਕ ਤਾਂ ਨਦੀਨ ਉਦੋਂ ਛੋਟੇ ਹੁੰਦੇ ਆ, ਤਾਂ ਇੱਕ ਆਪਣੀ ਜਦੋਂ ਕਣਕ 'ਤੇ ਪਾਣੀ ਲੱਗ ਜਾਂਦਾ ਤਾਂ ਇਹਦਾ ਕੋਈ ਪ੍ਰਭਾਵ ਜ਼ਿਆਦਾ ਕਣਕ 'ਤੇ ਨਹੀਂ ਪਵੇਗਾ ਜੇਕਰ ਬਿਲਕੁਲ ਸਹੀ ਡੋਜ਼ ਪਾਵਾਂਗੇ ਆਪਾਂ, ਤਾਂ ਉਦੋਂ ਛੋਟੇ ਨਦੀਨਾਂ ਨੂੰ ਬਿਲਕੁਲ ਖਤਮ ਕਰਕੇ ਰੱਖ ਦੂਗੀ। ਅਤੇ ਕਈ ਵਾਰ ਆਪਾਂ ਸੋਚਦੇ ਵੀ ਥੋੜ੍ਹਾ ਜਿਹਾ ਨਦੀਨ ਵੱਡੇ ਹੋ ਜਾਣ ਅਤੇ ਉਹਦੇ ਕਰਕੇ ਆਪਣਾ ਜਿਹੜਾ ਕਣਕ ਦਾ ਝਾੜ ਵੀ ਘੱਟਦਾ। ਉਹ ਕਿਉਂ ਘੱਟਦਾ? ਇੱਕ ਤਾਂ ਮੇਨ ਕਾਰਨ ਹੁੰਦਾ ਕਿ ਜੇਕਰ ਆਪਾਂ ਡੋਜ਼ ਵੱਧ ਪਾ ਦਿੰਦੇ ਤਾਂ ਆਪਣਾ ਝਾੜ ਘੱਟਦਾ। ਦੂਜਾ ਕਾਰਨ ਹੁੰਦਾ ਕਿ ਕਈ ਵਾਰ ਆਪਾਂ ਸੋਚਦੇ ਥੋੜ੍ਹੇ ਬਾਅਦ ਇਹ ਨਦੀਨ ਵੱਡੇ ਹੋ ਜਾਣ, ਸਪਰੇਅ ਚੰਗੀ ਕਵਰ ਕਰ ਲੇਗੀ, ਤਾਂ ਉੱਥੇ ਹੁੰਦਾ ਕਿ ਕਈ ਵਾਰ ਤਾਂ ਆਪਣੇ ਉਹ ਨਦੀਨ ਵੀ ਨਹੀਂ ਕੰਟਰੋਲ ਹੁੰਦਾ ਚੰਗੀ ਤਰ੍ਹਾਂ, ਕਿਉਂਕਿ ਇੱਕ ਵਾਰ ਨਦੀਨ ਬਹਿ ਜਾਂਦੇ ਚੌੜੇ ਪੱਤੇ ਵਾਲੇ, ਫਿਰ ਦੁਬਾਰਾ ਹਰੇ ਹੋ ਜਾਂਦੇ ਆ, ਤਾਂ ਉਹਦੇ ਨਾਲ ਨਾਲ ਆਪਣੀ ਕਣਕ ਵੀ ਵੱਡੀ ਹੋ ਜਾਂਦੀ ਹੈ। ਜਦੋਂ ਆਪਾਂ ਨਾ ਕਣਕ ਕਈ ਵਾਰ ਆਪਾਂ ਲੇਟ ਕਰ ਲੈਂਦੇ ਜ਼ਿਆਦਾ, ਤਾਂ ਆਪਣੀ ਕਣਕ ਪੰਜਾਹ, ਪਚਵੰਜਾ, ਸੱਠ ਦਿਨ ਦੀ ਹੋ ਜਾਂਦੀ ਆ, ਉਦੋਂ ਆਪਾਂ ਸਪਰੇਅ ਕਰਦੇ ਹਾਂ ਅਤੇ ਫਿਰ ਆਪਣੀ ਕਣਕ 'ਤੇ ਕਾਫੀ ਜ਼ਿਆਦਾ ਅੱਗੇ ਜਾ ਕੇ ਜਿਹੜਾ ਝਾੜ ਘੱਟ ਦੇਖਣ ਨੂੰ ਮਿਲਦਾ ਕਣਕ ਦਾ। ਤਾਂ ਇਸ ਨੂੰ ਹਮੇਸ਼ਾ ਕੋਸ਼ਿਸ਼ ਕਰੋ ਪੱਚੀ ਦਿਨ ਤੋਂ ਲੈ ਕੇ ਪੰਤਾਲੀ ਦਿਨ ਦੇ ਵਿੱਚ ਵਿੱਚ ਜੇਕਰ ਤੁਸੀਂ ਸਪਰੇਅ ਕਰੋਗੇ ਤਾਂ ਆਪਾਂ ਨੂੰ ਜਿਹੜੇ ਨਦੀਨ ਵੀ ਆਪਣੇ ਚੰਗੀ ਤਰ੍ਹਾਂ ਕੰਟਰੋਲ ਹੋਣਗੇ, ਉਹਦੇ ਨਾਲ ਜਿਹੜੇ ਆਪਣੀ ਕਣਕ 'ਤੇ ਵੀ ਕੋਈ ਇਹਦਾ ਮਾੜਾ ਪ੍ਰਭਾਵ ਨਹੀਂ ਪਵੇਗਾ। ਬਿਲਕੁਲ ਸਹੀ ਡੋਜ਼ ਇਸ ਤਰੀਕੇ ਤੁਸੀਂ ਵਰਤ ਕੇ ਦੋ ਸੌ ਤੋਂ ਵੱਧ, ਦੋ ਸੌ ਐਮ ਐਲ ਨਾਲ ਵੈਸੇ ਤਾਂ ਆਪਣੇ ਕੰਟਰੋਲ ਹੋ ਜਾਣਗੇ। ਜੇਕਰ ਫਿਰ ਵੀ ਤੁਸੀਂ ਵੱਧ ਪਾਉਣੀ ਤਾਂ ਵੱਧ ਤੋਂ ਵੱਧ ਢਾਈ ਸੌ ਐਮ ਐਲ ਪਾ ਲਓ। ਇਸ ਤੋਂ ਜ਼ਿਆਦਾ ਜਿਹੜੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਅਠਵੰਜਾ ਪਰਸੈਂਟ ਦੀ ਡੋਜ਼ ਨਾ ਵਰਤੋ, ਨਹੀਂ ਤਾਂ ਆਪਣੀ ਕਣਕ 'ਤੇ ਅੱਗੇ ਜਾ ਕੇ ਝਾੜ 'ਤੇ ਕਾਫੀ ਜ਼ਿਆਦਾ ਅਸਰ ਪੈਂਦਾ। ਅਤੇ ਕਿਸਾਨ ਵੀਰੋ ਜੇਕਰ ਜ਼ਿਆਦਾ ਡੋਜ਼ ਵਰਤਦੇ ਤਾਂ ਆਪਣੀ ਕਣਕ ਨੂੰ ਝਟਕਾ ਜ਼ਿਆਦਾ ਮਾਰਦੀ ਅਤੇ ਉਹਦੇ ਨਾਲ ਕਰਕੇ ਆਪਣੀ ਜਿਹੜੀ ਕਣਕ ਦਾ ਫਟਾਰਾ ਵੀ ਘੱਟ ਕਰਦੀ ਕਣਕ। ਤਾਂ ਇਸ ਤੋਂ ਬਚਣ ਲਈ ਇਹਨੂੰ ਹਮੇਸ਼ਾ ਸਹੀ ਡੋਜ਼ ਅਤੇ ਸਹੀ ਸਮੇਂ 'ਤੇ ਵਰਤੋ। ਅਤੇ ਜੇਕਰ ਹੁਣ ਗੱਲ ਆ ਜਾਂਦੀ ਜਿਹੜਾ ਸਵਾਲ ਸੀ ਕਿ ਇਹਨੂੰ ਆਪਾਂ ਹੋਰ ਕਿਹੜੇ ਨਦੀਨ ਨਾਸ਼ਕਾਂ ਨਾਲ ਵਰਤ ਸਕਦੇ ਹਾਂ ਜਾਂ ਫਿਰ ਨਹੀਂ, ਤਾਂ ਕਿਸਾਨ ਵੀਰ ਇਹਨੂੰ ਸਿਰਫ ਆਪਾਂ ਟੋਪਿਕ ਜਾਂ ਐਕਸ਼ਲ ਦਵਾਈ ਜਿਹੜੀ ਆਉਂਦੀ ਉਹਦੇ ਨਾਲ ਇਹਨੂੰ ਆਪਾਂ ਮਿਕਸ ਕਰਕੇ ਵਰਤ ਸਕਦੇ ਹਾਂ। ਜੇਕਰ ਤੁਸੀਂ ਕਹੋ ਵੀ ਏ ਸੀ ਐਮ ਨਾਈਨ, ਸ਼ਗਨ ਇੱਕੀ ਗਿਆਰਾਂ ਜਾਂ ਫਿਰ ਆਪਾਂ ਕਹੀਏ ਅਟਲਾਂਟਸ, ਲੀਡਰ, ਸਫਲ ਪਝੱਤਰ ਜਿਹਨੂੰ ਕਹਿ ਦਿੰਦੇ ਹਾਂ, ਜਿਹਦੇ ਉਹਦੇ ਵਿੱਚ ਵੀ ਸਲਫੋ ਸਲਫਰਾਨ ਜਿਵੇਂ ਲੀਡਰ ਵਾਲਾ ਟੈਕਨੀਕਲ ਹੀ ਆਉਂਦਾ, ਅਤੇ ਜੇਕਰ ਉਹਨਾਂ ਨਾਲ ਆਪਾਂ ਸਟਰੋਂਗ ਟੈਕਨੀਕਲਾਂ ਜਾਂ ਫਿਰ ਸਨਕੋਰ ਨਾਲ ਵਰਤਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣੀ ਕਣਕ ਦਾ ਜਿਹੜਾ ਨੁਕਸਾਨ ਹੋਊਗਾ। ਅਤੇ ਇਹਨਾਂ ਨਦੀਨ ਨਾਸ਼ਕਾਂ ਨਾਲ ਨਾ ਵਰਤਿਆ ਕਰੋ, ਨਾ ਆਪਾਂ ਵਰਤਣਾ ਹੀ ਆ। ਅਤੇ ਸਿਰਫ ਜੇਕਰ ਤੁਸੀਂ ਵਰਤਣਾ ਤਾਂ ਟੋਪਿਕ ਜਾਂ ਐਕਸੀਅਲ ਨਾਲ ਵਰਤ ਸਕਦੇ ਜੇ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।